ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ। ਤੁਧੁ ਬਿਨੁ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੈ ਸੋ ਹੋਏ। ਤੁਧੁ ਬਿਨੁ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨ ਹਾਰ, ਅਗੰਮ ਅਗਾਧ ਊਚ ਅਪਾਰ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦਿਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੇ ਵਾਚੋ ਤੋਰ। ਕਹੋ ਨਾਨਕ ਪ੍ਰਭ ਲੋਚਾ ਪੂਰ। ਸੰਤ ਜਨਾ ਕੇ ਵਾਚੋ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਤਿਲੰਗ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਤੇਈ ਅਤੇ ਚੌਵੀ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਬੜੇ ਹੀ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਉਥੇ ਆਓ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਮੁੱਚੀ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ ਤਾਂ ਇੱਕ ਗੱਲ ਸਾਹਮਣੇ ਆਉਂਦੀ ਹੈ, ਸਤਿਗੁਰਾਂ ਨੇ ਹਰ ਪ੍ਰਕਾਰ ਦਾ ਯਤਨ ਕੀਤਾ, ਹਰ ਪ੍ਰਕਾਰ ਦਾ ਹੀਲਾ ਵਸੀਲਾ ਵਰਤਿਆ ਕਿ ਭਲਿਆ ਤੂੰ ਕਿਤੇ ਇੱਕ ਨਾਲ ਜੁੜ ਜਾ, ਤੂੰ ਛੱਡ ਦੇ ਬਾਕੀ ਦੇ ਦਰਾਂ ਤੇ ਜਾਣਾ, ਤੂੰ ਇੱਕ ਵਾਰ ਇੱਕ ਦਾ ਬਣ ਕੇ ਵੇਖ ਤੇਰੇ ਜੀਵਨ 'ਚ ਕਿਵੇਂ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰਾਂ ਨੇ ਪੂਰਾ ਜ਼ੋਰ ਲਾ ਦਿੱਤਾ ਕਿ ਮਨੁੱਖ ਕਿਤੇ ਇੱਕ ਦਾ ਉਪਾਸਕ ਹੋ ਜਾਏ। ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੀ ਆਰੰਭਤਾ ਵੀ ਇੱਕ ਓੰਕਾਰ ਤੋਂ ਕੀਤੀ। ਔਰ ਹੋਰ ਕਮਾਲ ਦੀ ਗੱਲ, ਉਹ ਜਿਹੜਾ ਇੱਕ ਓੰਕਾਰ ਦੇ ਨਾਲ ਏਕਾ ਪਾਇਆ, ਉਹ ਗਿਣਤੀ ਦਾ ਏਕਾ ਪਾਇਆ, ਅੱਖਰਾਂ ਵਿੱਚ ਇੱਕ ਨਹੀਂ ਲਿਖਿਆ, ਕਿਉਂਕਿ ਪਤਾ ਸੀ ਆਉਣ ਵਾਲੇ ਸਮੇਂ ਅੰਦਰ ਪਤਾ ਨਹੀਂ ਵਿਦਵਾਨ ਲੋਕ ਇਸ ਲਿਖੇ ਹੋਏ ਇੱਕ ਦੇ ਕਿੰਨੇ ਅਰਥ ਕੱਢ ਲੈਣ ਕਿ ਸਿਹਾਰੀ ਦਾ ਇਹ ਅਰਥ ਹੈ, ਈੜੀ ਦਾ ਇਹ ਅਰਥ ਹੈ, ਕੱਕੇ ਦਾ ਇਹ ਅਰਥ ਹੈ। ਉਹਨਾਂ ਗਿਣਤੀ ਦਾ ਏਕਾ ਪਾ ਦਿੱਤਾ ਕਿ ਏਕੇ ਦਾ ਅਰਥ ਇੱਕ ਹੀ ਹੈ ਭਾਈ, ਇੱਕ ਦਾ ਅਰਥ ਦੋ ਨਹੀਂ ਹੋ ਸਕਦਾ। ਪੂਰਾ ਯਤਨ ਕੀਤਾ, ਪੂਰੀ ਕੋਸ਼ਿਸ਼ ਕੀਤੀ ਕਿ ਜੇ ਜੀਵਨ 'ਚ ਆਨੰਦ ਚਾਹੀਦਾ ਤੇ ਬਸ ਇੱਕ ਦਾ ਬਣ ਜਾ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਹੋਕਾ ਦਿੱਤਾ ਕਿ ਭਲਿਆ ਅਗਰ ਮਾਲਕ ਹੈ ਤੇ ਕੇਵਲ ਤਾਂ ਕੇਵਲ ਇੱਕ। ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਵੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹੀ ਸਿੱਖਿਆ ਦਿੱਤੀ। ਅੱਜ ਦੇ ਪਾਵਨ ਸ਼ਬਦ ਦਾ ਜੋ ਸੈਂਟਰਲ ਆਈਡੀਆ ਉਹ ਇਹ ਹੈ, ਸਭ ਉੱਪਰ ਪਾਰ ਬ੍ਰਹਮ ਦਾਤਾਰ। ਹੇ ਭਾਈ, ਉਹ ਪਰਮਾਤਮਾ ਜਿਹੜਾ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਨਾ, ਉਹੀ ਸਾਡੇ ਸਾਰਿਆਂ ਜੀਵਾਂ ਦਾ ਰਾਖਾ ਹੈ, ਉਹੀ ਹਰ ਇੱਕ ਜੀਵ ਦੇ ਸਿਰ ਤੇ ਬੈਠਾ ਹੈ, ਉਹੀ ਸਭਨਾਂ ਦੀ ਰਾਖੀ ਕਰ ਰਿਹਾ। ਇੱਕ ਨਹੀਂ ਅਨੇਕਾਂ ਬਚਨ ਪੜ੍ਹਦੇ ਹਾਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਪੋ ਕੇਹਾ ਕਾਢਾ ਜੀਅ, ਜਾਂ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਅਨੇਕਾਂ ਐਸੇ ਸ਼ਬਦ ਆਉਂਦੇ ਨੇ। ਮਹਾਰਾਜ ਕਹਿੰਦੇ ਸਭ ਉੱਪਰ ਪਾਰ ਬ੍ਰਹਮ ਦਾਤਾਰ, ਉਹ ਪ੍ਰਭੂ ਪਰਮਾਤਮਾ ਜਿਹੜਾ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ, ਉਹੀ ਸਾਡੇ ਸਾਰਿਆਂ ਦੇ ਉੱਤੇ ਰਾਖਾ ਬਣ ਕੇ ਬੈਠਾ। ਤੇਰੀ ਟੇਕ ਤੇਰਾ ਆਧਾਰ, ਇਸੇ ਕਰਕੇ ਹੇ ਪ੍ਰਭੂ ਮੈਨੂੰ ਤੇਰਾ ਹੀ ਆਸਰਾ ਤੇ ਮੈਂ ਕੇਵਲ ਤਾਂ ਕੇਵਲ ਇੱਕ ਤੇਰਾ ਹੀ ਸਹਾਰਾ ਤੱਕਿਆ। ਗੁਰੂ ਅਰਜਨ ਦੇਵ ਪਾਤਸ਼ਾਹ ਦਾ ਇੱਕ ਬੜਾ ਪਿਆਰਾ ਬਚਨ ਆਂਦਾ ਸਾਧ ਸੰਗਤ। ਮਹਾਰਾਜ ਕਹਿੰਦੇ ਤੂੰ ਇੱਕ ਦਾ ਬਣ ਕੇ ਤਾਂ ਵੇਖ, ਤੈਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਵੇਗੀ। ਜਾਂ ਕੋ ਮੁਸ਼ਕਲ ਅਤ ਬਨੈ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ, ਚਿੱਤ ਆਵੈ ਓਸ ਪਾਰ ਬ੍ਰਹਮ, ਤਾਂ ਲੱਗੈ ਨ ਤਤੀ ਵਾਉ। ਤੂੰ ਇੱਕ ਦਾ ਬਣ ਕੇ ਤਾਂ ਵੇਖ, ਤੂੰ ਇੱਕ ਦਾ ਆਸਰਾ ਤੱਕ, ਇੱਕ ਦਾ ਸਹਾਰਾ ਲੈ ਕੇ ਤਾਂ ਵੇਖ, ਦੇਖ ਤੇਰੇ ਜੀਵਨ 'ਚ ਕਿਵੇਂ ਚੜ੍ਹਦੀ ਕਲਾ ਆਂਦੀ ਹੈ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ, ਦੁਨੀਆ ਦਾ ਕੋਈ ਦੁੱਖ ਤੈਨੂੰ ਪੋ ਨਹੀਂ ਸਕੇਗਾ। ਔਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕੇਵਲ ਆਖਿਆ ਨਹੀਂ, ਤੱਤੀ ਤਵੀ ਤੇ ਬੈਠ ਕੇ ਇਹ ਪ੍ਰੈਕਟੀਕਲ ਕਰਕੇ ਦੱਸਿਆ, ਅਗਰ ਇੱਕ ਮਾਲਕ ਦਾ ਸਹਾਰਾ ਤੇ ਵੱਡੇ ਤੋਂ ਵੱਡਾ ਦੁੱਖ ਵੀ ਤੁਹਾਨੂੰ ਡੁਲਾ ਨਹੀਂ ਸਕਦਾ। ਆਖਿਆ ਦੁਨੀਆ ਦੇ ਲੋਕੋ, ਤੁਸੀਂ ਤਾਂ ਐਵੇਂ ਨਿੱਕੇ ਨਿੱਕੇ ਦੁੱਖਾਂ ਤੋਂ ਘਾਬਰ ਜਾਂਦੇ ਹੋ, ਮੈਂ ਦੁੱਖ ਝੱਲਣ ਦੀ ਇੰਤਹਾ ਕਰ ਦਾਂਗਾ। ਤੁਸੀਂ ਦੇਖੋ ਕਿਤੇ ਰੂਹ ਕੰਬ ਜਾਂਦੀ ਹੈ। ਇੰਨੇ ਤਸੀਹੇ ਝੱਲੇ, ਇੰਨੇ ਦੁੱਖ ਝੱਲੇ, ਕਾਹਦੇ ਲਈ? ਇੱਕ ਗੱਲ ਦੱਸਣੀ ਸੀ ਕਿ ਇਸ ਤੋਂ ਵੱਡਾ ਦੁੱਖ ਕਿਸੇ ਦੀ ਜ਼ਿੰਦਗੀ 'ਚ ਆ ਹੀ ਨਹੀਂ ਸਕਦਾ, ਜਿੱਡਾ ਵੱਡਾ ਮੈਂ ਦੁੱਖ ਝੱਲ ਕੇ ਜਾ ਰਿਹਾ। ਇਸ ਕਰਕੇ ਉਸ ਮਾਲਕ ਦਾ ਆਸਰਾ, ਉਸ ਮਾਲਕ ਦਾ ਸਹਾਰਾ ਤੱਕੋ। ਲਓ ਫਿਰ ਇਹਨਾਂ ਪਾਵਨ ਬਚਨਾਂ ਦਾ ਅੱਗੇ ਵਿਸਤਾਰ ਕੀਤਾ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ, ਰਾਗ ਤਿਲੰਗ, ਪੰਜਵੇਂ ਪਾਤਸ਼ਾਹ ਦਾ ਸ਼ਬਦ ਤੇ ਦੂਜੇ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ ਹੈ। ਤੁਧ ਬਿਨ ਦੂਜਾ ਨਾਹੀ ਕੋਈ, ਹੇ ਪ੍ਰਭੂ ਜਦੋਂ ਮੈਂ ਸਾਰੇ ਪਾਸੇ ਝਾਤ ਮਾਰ ਕੇ ਵੇਖਦਾ ਤੇ ਤੇਰੇ ਤੋਂ ਬਿਨਾਂ ਦੂਜਾ ਮੈਨੂੰ ਹੋਰ ਕੋਈ ਨਜ਼ਰ ਹੀ ਨਹੀਂ ਆਂਦਾ। ਤੂੰ ਕਰਤਾਰ ਕਰੇ ਸੋ ਹੋਏ, ਕਿਉਂਕਿ ਜੋ ਕੁਝ ਤੂੰ ਕਰਦਾ ਨਾ ਉਹੀ ਕੁਝ ਹੁੰਦਾ। ਤੇਰੇ ਤੋਂ ਬਿਨਾਂ ਹੋਰ ਕੋਈ ਨਜ਼ਰ ਹੀ ਨਹੀਂ ਆਂਦਾ ਜੋ ਕੁਝ ਕਰ ਸਕਣ ਦੀ ਸਮਰੱਥਾ ਰੱਖਦਾ ਹੋਏ। ਮਹਾਰਾਜ ਦਾ ਬਚਨ ਹੈ ਨਾ, ਜੈ ਜੈ ਪੇਖੋ ਤੈ ਹਜੂਰ ਦੂਰ ਕਤੋ ਨਾ ਜਾਈ। ਮੈਂ ਜਿਸ ਪਾਸੇ ਵੀ ਦੇਖਦਾ ਮਾਲਕਾ ਮੈਨੂੰ ਤੂੰ ਹੀ ਨਜ਼ਰ ਆਨਾ, ਕਿਉਂਕਿ ਤੂੰ ਹੀ ਸਭ ਕੁਝ ਕਰਨ ਕਾਰਨ ਸਮਰੱਥ ਹੈ। ਤੇਰਾ ਜ਼ੋਰ ਤੇਰੀ ਮਨ ਟੇਕ, ਇਹ ਮਾਲਕਾ ਅਸਾਂ ਜੀਵਾਂ ਨੂੰ ਤੇਰਾ ਹੀ ਤਾਨ ਹੈ। ਜ਼ੋਰ ਦਾ ਭਾਵ ਤਾਨ, ਤੇ ਅਸੀਂ ਕੇਵਲ ਤਾਂ ਕੇਵਲ ਤੇਰਾ ਹੀ ਆਸਰਾ ਤੱਕਿਆ। ਇਸ ਕਰਕੇ ਸਦਾ ਸਦਾ ਜਪ ਨਾਨਕ ਏਕ, ਇਹ ਭਾਈ ਸਦਾ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਕਰ ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ।
ਜੋ ਹਰ ਜਗ੍ਹਾ ਤੇ ਵਰਤ ਰਿਹਾ। ਅੱਗੇ ਬਚਨ ਆਣਾ, ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ। ਇਹ ਮਾਲਕਾ, ਜਦੋਂ ਮੈਂ ਸੰਸਾਰ ਤੇ ਝਾਤੀ ਮਾਰ ਕੇ ਦੇਖਦਾ, ਤੂੰ ਸੱਚਮੁੱਚ ਹਰ ਵੇਲੇ, ਹਰ ਥਾਂ ਤੇ, ਹਰ ਜਗ੍ਹਾ ਤੋਂ ਮੌਜੂਦ ਹੈ ਔਰ ਸਦਾ ਕਾਇਮ ਰਹਿਣ ਵਾਲਾ। ਕੋਈ ਇੱਕ ਸਮੇਂ ਨਹੀਂ, ਤੂੰ ਹਰ ਥਾਂ ਤੇ ਮੌਜੂਦ, ਹਰ ਵੇਲੇ, ਹਰ ਥਾਂ, ਹਰ ਜਗ੍ਹਾ ਤੇ ਤੂੰ ਮੌਜੂਦ ਹੈ ਔਰ ਸਦਾ ਕਾਇਮ ਰਹਿਣ ਰਹਿਣ ਵਾਲਾ। ਅਗੰਮ ਅਗਾਧ ਊਚ ਅਪਾਰ। ਪਰ ਖਾਸ ਗੱਲ ਇਹ ਹੈ ਕਿ ਤੂੰ ਅਗੰਮ ਹੈ, ਤੂੰ ਮਨੁੱਖ ਦੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਅਗਾਧ ਤੂੰ ਅਥਾਹ ਹੈ, ਊਚ ਤੂੰ ਸਭ ਤੋਂ ਉੱਚਾ ਹੈ, ਅਪਾਰ ਤੇਰਾ ਕੋਈ ਪਾਰਾਵਾਰ ਨਹੀਂ। ਨਾ ਆਰਲੇ ਬੰਨੇ ਦਾ ਪਤਾ ਲੱਗਦਾ, ਨਾ ਤੇਰੇ ਪਾਰਲੇ ਬੰਨੇ ਦਾ ਪਤਾ ਲੱਗਦਾ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹਿ। ਅਸਲ ਗੱਲ ਤਾਂ ਇਹ ਹੈ ਮਾਲਕਾ, ਜਿਹੜੇ ਤੇਰਾ ਸਿਮਰਨ ਕਰਦੇ ਨੇ, ਪੂਰਨ ਤੌਰ ਤੇ ਤੇਰੇ ਨਾਲ ਜੁੜ ਜਾਂਦੇ ਨੇ, ਤੇਰੇ ਤੇ ਵਿਸ਼ਵਾਸ ਰੱਖਦੇ ਨੇ, ਉਹਨਾਂ ਦੇ ਜੀਵਨ 'ਚੋਂ ਹਰ ਪ੍ਰਕਾਰ ਦਾ ਡਰ, ਹਰ ਪ੍ਰਕਾਰ ਦਾ ਦੁੱਖ ਜਿਹੜਾ ਉਹ ਖਤਮ ਹੋ ਸਕਦਾ। ਪਰ ਕੀ ਕਰੀਏ, ਅੱਗੇ ਹੋਰ ਗੱਲ ਕਲੀਅਰ ਕਰ ਦਿੱਤੀ, ਗੁਰ ਪ੍ਰਸਾਦ ਨਾਨਕ ਗੁਣ ਗਾਏ। ਪਰ ਇਹ ਗੁਣ ਜਿਹੜੇ ਗਾਣੇ ਆ ਨਾ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ, ਇਹ ਗੁਰੂ ਦੀ ਕਿਰਪਾ ਸਦਕਾ ਹੀ ਗਾਏ ਸਕ ਜਾ ਸਕਦੇ ਨੇ। ਗੁਰ ਪ੍ਰਸਾਦ ਨਾਨਕ ਗੁਣ ਗਾਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਨਾਲ ਹੀ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਏ ਜਾ ਸਕਦੇ ਨੇ। ਜੋ ਦਿਸੈ ਸੋ ਤੇਰਾ ਰੂਪ। ਹੇ ਪ੍ਰਭੂ, ਮੈਂ ਜਿਸ ਪਾਸੇ ਵੀ ਨਿਗਾਹ ਮਾਰਦਾ ਨਾ, ਮੈਨੂੰ ਤੇਰਾ ਹੀ ਰੂਪ ਨਜ਼ਰ ਆਉਂਦਾ, ਕਿਉਂਕਿ ਸਾਰਾ ਸੰਸਾਰ ਤੇਰਾ ਹੀ ਬਣਾਇਆ ਹੋਇਆ ਨਾ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸਾਰਾ ਸੰਸਾਰ ਪਰਮਾਤਮਾ ਦਾ ਘਰ ਹੈ, ਪਰਮਾਤਮਾ ਦੀ ਕੋਠੜੀ ਹੈ। ਮਰ ਕਹਿੰਦੇ ਜੋ ਦਿਸੈ ਸੋ ਤੇਰਾ ਰੂਪ। ਜਿਸ ਪਾਸੇ ਵੀ ਮੈਂ ਵੇਖਦਾ ਮਾਲਕਾ, ਤੇਰਾ ਹੀ ਰੂਪ ਹੈ। ਜਿੰਨੇ ਵੀ ਰੱਬੀ ਬਾਣੀ ਚ ਬਚਨ ਆਉਂਦੇ ਨਾ, ਉਹਨਾਂ ਦੀ ਕਿਤੇ ਨਾ ਕਿਤੇ ਪ੍ਰੈਕਟੀਕਲ ਤੌਰ ਤੇ ਵਿਆਖਿਆ ਹੋਈ ਸਾਸਨ। ਅਨੰਦਪੁਰ ਸਾਹਿਬ ਦੀ ਧਰਤੀ ਤੁਸੀਂ ਸਾਰੇ ਇਤਿਹਾਸ ਤੋਂ ਜਾਣੂ ਹੋ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜਦੋਂ ਜੰਗ ਯੁੱਧ ਲੱਗੇ ਸਨ ਸਾਧ ਸੰਗਤ, ਤੇ ਜੰਗ ਦੇ ਮੈਦਾਨ ਵਿੱਚ ਜਿੱਥੇ ਆਪਸ ਵਿੱਚ ਯੁੱਧ ਲੱਗਾ ਹੋਇਆ ਵੈਰੀਆਂ ਨਾਲ, ਉੱਥੇ ਭਾਈ ਕਨ੍ਹਈਆ ਮਸਕ ਲੈ ਕੇ ਤੇ ਸਾਰਿਆਂ ਨੂੰ ਪਾਣੀ ਪਿਲਾਉਂਦਾ ਜਾ ਰਿਹਾ। ਉਹ ਨਹੀਂ ਵੇਖ ਰਿਹਾ ਕਿ ਇਹ ਸਿੱਖ ਹੈ ਜਾਂ ਕੋਈ ਮੁਗਲਾਂ ਵਿੱਚੋਂ ਕੋਈ ਸਿਪਾਹੀ ਹੈ। ਪਾਣੀ ਪਿਲਾ ਕੇ ਦੁਬਾਰਾ ਉਹਨਾਂ ਨੂੰ ਤੰਦਰੁਸਤ ਕਰਦਾ ਜਾ ਰਿਹਾ। ਸਿੱਖਾਂ ਨੇ ਜਾ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਸ਼ਿਕਾਇਤ ਕੀਤੀ, ਮਾਲਕਾ ਇਹ ਕੀ ਮਾਜਰਾ ਹੈ? ਅਸੀਂ ਸੱਚਮੁੱਚ ਵੈਰੀਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਭਾਈ ਕਨ੍ਹਈਆ ਦੁਬਾਰਾ ਪਾਣੀ ਪਿਲਾ ਪਿਲਾ ਕੇ ਉਹਨਾਂ ਨੂੰ ਸਰਜੀਤ ਕਰਦਾ ਜਾ ਰਿਹਾ, ਇਹਨੂੰ ਸਮਝਾਓ। ਗੁਰੂ ਕਲਗੀਧਰ ਪਾਤਸ਼ਾਹ ਨੇ ਬੁਲਾਇਆ, ਆਖਿਆ ਕੀ ਗੱਲ ਭਾਈ ਕਨ੍ਹਈਆ, ਤੇਰੀ ਕੰਪਲੇਨ ਆਈ, ਤੇਰੀ ਸ਼ਿਕਾਇਤ ਆਈ, ਤੂੰ ਸਾਰਿਆਂ ਨੂੰ ਪਾਣੀ ਪਿਲਾਈ ਜਾਂਦਾ।
ਅੱਖਾਂ ਝੁਕੀਆਂ, ਹੱਥ ਜੁੜੇ, ਹੇ ਗੁਰੂ ਕਲਗੀਧਰ ਪਾਤਸ਼ਾਹ, ਮੈਂ ਕਿਸੇ ਵੈਰੀ ਨੂੰ ਪਾਣੀ ਨਹੀਂ ਪਿਲਾਇਆ। ਮੈਂ ਜਿਸ ਪਾਸੇ ਵੀ ਵੇਖਦਾ ਸੀ, ਬਸ ਮੈਨੂੰ ਕੇਵਲ ਤਾਂ ਕੇਵਲ ਤੇਰਾ ਹੀ ਰੂਪ ਨਜ਼ਰ ਆਂਦਾ ਸੀ। ਮਾਲਕਾ, ਮੈਂ ਜਿਹਦੇ ਵੀ ਮੁਖ 'ਚ ਪਾਣੀ ਪਾਇਆ, ਮੈਂ ਕਿਸੇ ਵੈਰੀ ਕਿਸੇ ਸੱਜਣ ਦੇ ਮੂੰਹ 'ਚ ਪਾਣੀ ਨਹੀਂ ਪਾਇਆ। ਹੇ ਗੁਰੂ ਕਲਗੀਧਰ ਪਾਤਸ਼ਾਹ, ਮੈਂ ਤਾਂ ਤੇਰੇ ਮੂੰਹ 'ਚ ਹੀ ਪਾਣੀ ਪਾਇਆ, ਕਿਉਂਕਿ ਮੈਨੂੰ ਕੋਈ ਵੀ ਬੇਗਾਨਾ ਨਹੀਂ ਸੀ ਲੱਭਦਾ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨੇ ਆਈ। ਸੱਚਮੁੱਚ ਉੱਥੇ ਗੁਰੂ ਕਲਗੀਧਰ ਪਾਤਸ਼ਾਹ ਪ੍ਰਸੰਨ ਹੋਏ। ਕਲਾ ਤੇ ਗੁਰੂ ਕਲਗੀਧਰ ਪਾਤਸ਼ਾਹ ਦੀ ਸੀ ਨਾ। ਕਹਿਣ ਲੱਗੇ, ਭਾਈ ਕਨ੍ਹਈਆ, ਕੇਵਲ ਪਾਣੀ ਪਿਲਾਉਣ ਨਾਲ ਗੱਲ ਨਹੀਂ ਬਣਨੀ, ਇਹ ਲੈ ਮਲਮ ਪੱਟੀ, ਨਾਲ ਨਾਲ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਮਲਮ ਪੱਟੀ ਵੀ ਕਰਦਾ ਜਾ। ਸਾਡਾ ਫਰਜ਼ ਹੈ ਕੇਵਲ ਤਾਂ ਕੇਵਲ ਜ਼ੁਲਮ ਨੂੰ ਖਤਮ ਕਰਨਾ, ਜ਼ਾਲਮ ਨੂੰ ਖਤਮ ਨਹੀਂ ਕਰਨਾ। ਕਿਸੇ ਦੇ ਅੰਦਰੋਂ ਜ਼ੁਲਮ ਨਿਕਲ ਜਾਂਦਾ, ਮਾੜੀ ਭਾਵਨਾ ਖਤਮ ਹੋ ਜਾਂਦੀ ਹੈ, ਤੇ ਗੁਰੂ ਨਾਨਕ ਦਾ ਘਰ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਹ ਤਾਂ ਫਿਰ ਗੱਲ ਵਕੜੀ ਵਿੱਚ ਲੈ ਲੈਂਦਾ। ਮਰ ਕਹਿੰਦੇ, ਜੋ ਦਿਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਇਹ ਗੁਣਾਂ ਦੇ ਖਜ਼ਾਨੇ ਪ੍ਰਭੂ, ਇਹ ਮੇਰੇ ਸੋਹਣੇ ਪ੍ਰਭੂ, ਜੇ ਜੋ ਕੁਝ ਵੀ ਸੰਸਾਰ ਤੇ ਨਜ਼ਰ ਆ ਰਿਹਾ, ਤੇਰਾ ਹੀ ਰੂਪ ਨਜ਼ਰ ਆ ਰਿਹਾ। ਸਿਮਰ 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 ਜਨ ਸੋਏ। ਤਾਂ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਉਸ ਪ੍ਰਭੂ ਪਰਮਾਤਮਾ ਦੇ ਸਿਮਰਨ ਕਰਿਆ ਕਰੋ, ਉਹਦੀ ਯਾਦ ਵਿੱਚ ਹੀ ਜੁੜਿਆ ਕਰੋ, ਉਹਦਾ ਨਾਮ ਹੀ ਜਪਿਆ ਕਰੋ। ਪਰ ਕੀ ਕਰੀਏ, ਨਾਨਕ ਕਰਮ ਪ੍ਰਾਪਤ ਹੋਏ। ਇਹ ਕੇਵਲ ਤਾਂ ਕੇਵਲ ਉਹਦੀ ਬਖਸ਼ਿਸ਼ ਦੇ ਨਾਲ ਹੀ ਇਹ ਦਾਤ ਜਿਹੜੀ ਆ ਪ੍ਰਾਪਤ ਹੁੰਦੀ ਹੈ। ਉਹਦੀ ਬਖਸ਼ਿਸ਼ ਤੋਂ ਬਿਨਾਂ ਇਹ ਦਾਤ ਜਿਹੜੀ ਆ ਪ੍ਰਾਪਤ ਨਹੀਂ ਹੋ ਸਕਦੀ। ਪਰ ਜਿਨ੍ਹਾਂ ਨੇ ਫਿਰ ਜਪ ਲਿਆ, ਮਹਾਰਾਜ ਕਹਿੰਦੇ ਜਿਨ ਜਪਿਆ ਤਿਸ ਕੋ ਬਲਿਹਾਰ। ਜਿਨ੍ਹਾਂ ਮਨੁੱਖਾਂ ਨੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਹਨਾਂ ਤੋਂ ਬਲਿਹਾਰ ਨਹੀਂ ਜਾਣਾ ਚਾਹੀਦਾ, ਉਹਨਾਂ ਤੋਂ ਸਦਕੇ ਜਾਣਾ ਚਾਹੀਦਾ, ਉਹਨਾਂ ਤੋਂ ਕੁਰਬਾਨ ਜਾਣਾ ਚਾਹੀਦਾ। ਕਿਉਂ? ਕਹਿਣ ਲੱਗੇ, ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਿਉਂਕਿ ਉਹਨਾਂ ਦੀ ਸੰਗਤ ਕਰਕੇ ਸਮੁੱਚਾ ਸੰਸਾਰ ਜਿਹੜਾ ਤਰ, ਤਰ ਸਕਦਾ ਹੈ, ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਨੂੰ ਜਪਿਆ ਹੈ। ਲੋ ਫਿਰ ਅੱਜ ਦੇ ਸ਼ਬਦ ਦੀ ਸੰਪੂਰਨਤਾ ਕਰਦਿਆਂ ਗੁਰੂ ਅਰਜਨ ਦੇਵ ਪਾਤਸ਼ਾਹ ਵੀ ਅਰਦਾਸ ਕਰਦੇ ਨੇ। ਕਹਿਣ ਲੱਗੇ, ਜੇ ਜਪਣ ਵਾਲਿਆਂ ਦੀ ਸੰਗਤ ਕਰਕੇ ਸੰਸਾਰ ਦਾ ਪਾਰ ਉਤਾਰਾ ਹੋ ਸਕਦਾ, ਤਾਂ ਫਿਰ ਹੇ ਪ੍ਰਭੂ ਮੇਰੇ ਤੇ ਵੀ ਤਰਸ ਕਰ, ਮੇਰੀ ਵੀ ਇੱਕ ਲੋਚਾ ਪੂਰੀ ਕਰ ਦੇ, ਮੇਰੀ ਵੀ ਇੱਕ ਤਾਂਘ ਪੂਰੀ ਕਰ ਦੇ। ਕਿਹੜੀ? ਕਹੋ ਨਾਨਕ ਪ੍ਰਭ ਲੋਚਾ ਪੂਰ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਪ੍ਰਭੂ ਮੇਰੀ ਵੀ ਇੱਕ ਤਾਂਘ ਪੂਰੀ ਕਰ ਦੇ। ਕਿਹੜੀ? ਸੰਤ ਜਨਾਂ ਕੀ ਬਾਛੋ ਧੂਰ। ਮੈਂ ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗਦਾ ਰਹਾਂ।
ਮੈਂ ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਵਾਂਛਦਾ ਰਹਾਂ। ਧੂੜ ਦਾ ਭਾਵ ਕੀ ਹੈ? ਜਦੋਂ ਵੀ ਗੁਰੂ ਕੀ ਸੰਗਤ ਵਿੱਚ ਆਣਾ ਤੇ ਰੱਬ ਦੇ ਪਿਆਰਿਆਂ ਦੀ ਸੰਗਤ 'ਚ ਬੈਠਣਾ ਨਿਮਰਤਾ ਭਾਵ ਰੱਖ ਕੇ। ਆਪਾਂ ਰੋਜ਼ ਸੋਹਿਲੇ ਸਾਹਿਬ ਦੀ ਪਾਵਨ ਬਾਣੀ ਦੀ ਸੰਪੂਰਨਤਾ ਇੱਥੇ ਕਰਦੇ ਹਾਂ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਮੈਂ ਤੇਰੀ ਸੰਗਤ ਵਿੱਚ ਆਵਾਂ, ਆਪਣਾ ਆਪਾ ਤੱਕ ਖਤਮ ਕਰ ਦਿਆਂ, ਮੈਂ ਆਪਣੀ ਪਹਿਚਾਨ ਤੱਕ ਖਤਮ ਕਰ ਦਿਆਂ, ਮੈਂ ਤੇਰੇ ਪਿਆਰਿਆਂ ਦੇ ਵਿੱਚ ਬੈਠ ਕੇ ਨਿਮਰਤਾ ਭਾਵ ਰੱਖ ਕੇ ਬੈਠਾਂ ਤਾਂ ਕਿ ਮੈਂ ਇਹ ਦਾਤ ਜਿਹੜੀ ਕਿਤੇ ਮੇਰੀ ਝੋਲੀ 'ਚ ਪੈ ਜੇ। ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਜਿੱਥੋਂ ਵਿਚਾਰ ਆਰੰਭ ਕੀਤੀ ਸੀ, ਗੁਰੂ ਪਾਤਸ਼ਾਹ ਨੇ ਹਰ ਇੱਕ ਕੋਸ਼ਿਸ਼, ਹਰ ਇੱਕ ਹੀਲਾ ਵਸੀਲਾ ਵਰਤਿਆ, ਭਲਿਆ ਤੂੰ ਇੱਕ ਦਾ ਉਪਾਸਕ ਹੋ ਜੇ, ਤੂੰ ਇੱਕ ਦਾ ਪੁਜਾਰੀ ਬਣ ਜੇ, ਤੂੰ ਇੱਕ ਨਾਲ ਜੁੜ ਜੇ, ਤਾਂ ਕਿ ਤੇਰੇ ਜੀਵਨ 'ਚ ਖੁਸ਼ੀਆਂ ਆ ਜਾਣ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ।